ਜੈ ਸ਼੍ਰੀ ਰਾਮ ਜੀ। ਸਾਰਿਆਂ ਨੂੰ ਦੀਪਾਵਲੀ ਦੀਆਂ ਲੱਖ ਲੱਖ ਮੁਬਾਰਕਾਂ ਔਰ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਅਯੋਧਿਆ ਧਾਮ ਪ੍ਰਭੂ ਸ਼੍ਰੀ ਰਾਮ ਜੀ ਦੇ ਦਰਬਾਰ ਦੇ ਵਿੱਚ 11,000 ਪਾਵਨ ਜੋਤਾਂ ਜਲਾਈਆਂ ਜਾ ਰਹੀਆਂ ਨੇ, ਦੀਪਕ ਜਲਾਏ ਜਾ ਰਹੇ ਆ ਔਰ ਅਸੀਂ ਇੱਥੇ ਸਾਰੇ ਇਕੱਤਰਿਤ ਹੋਏ ਹੈਗੇ ਇਹਨਾਂ deep mala ਨੂੰ ਜਗਾਉਣ ਦੇ ਲਈ। ਔਰ ਸਾਡੀ NGO ਵੱਲੋਂ, ਅਨਮੋਲ ਯੋਗ ਸੇਵਾ ਸਮਿਤੀ ਰਜਿਸਟਰਡ moga ਵੱਲੋਂ ਪਿਛਲੇ ਕਈ ਸਾਲਾਂ ਤੋਂ ਜੋ ਤੋਂ ਇਹ 11,000 ਜੋਤਾਂ ਜਲਾਈ ਜਾ ਰਹੀਆਂ, 11,000 ਬੱਤੀਆਂ ਸਾਡੇ NGO ਦੇ ਮੈਂਬਰਾਂ ਵੱਲੋਂ ਵੱਟ ਕੇ ਦਿੱਤੀਆਂ ਜਾਂਦੀਆਂ ਨੇ, ਹੱਥੀਂ ਸੇਵਾ ਦਿੱਤੀ ਜਾਂਦੀ ਹੈ। ਔਰ ਅਸੀਂ ਇੱਥੇ ਸਾਰੇ ਆਪਣੇ ਟੀਮ ਮੈਂਬਰਸ ਆ ਕੇ ਜੋਤਾਂ ਜਗਾਉਂਦੇ ਹੈਗੇ ਔਰ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿਉਂਕਿ ਇਹ ਤਿਉਹਾਰ ਸਭ ਦਾ ਸਾਂਝਾ ਤਿਉਹਾਰ ਹੈ। ਔਰ ਇਸ ਦਿਨ ਅੱਜ ਸਾਰੇ ਲੋਕ ਆਪਣੀਆਂ ਖੁਸ਼ੀਆਂ ਮਨਾਉਂਦੇ ਆ ਔਰ ਪ੍ਰਭੂ ਨੂੰ ਯਾਦ ਕਰਦੇ ਹੈ, ਪਾਠ ਪੂਜਾ ਕਰਦੇ ਹੈ ਔਰ ਸਾਰੇ ਮਿਲ ਕੇ ਮਸਤੀ ਕਰਦੇ ਆ, ਪਟਾਕੇ ਚਲਾਉਂਦੇ ਆ ਔਰ ਇਹ ਖੁਸ਼ੀਆਂ ਦਾ ਤਿਉਹਾਰ ਹੈ, ਸਭ ਦਾ ਸਾਂਝਾ ਤਿਉਹਾਰ ਹੈ।
ਇਹ ਕਦੋਂ ਤੋਂ ਜਿਹੜੇ ਆ 11,000 ਦੀਪ ਜਲਾਏ ਜਾ ਰਹੇ ਇੱਥੇ ਜੀ?
ਮੈਂ ਤਾਂ ਇਹ ਕਹੂੰਗੀ ਪਹਿਲੀ ਦੀਵਾਲੀ ਜਦੋਂ ਇੱਥੇ ਮਨਾਈ ਗਈ ਸੀਗੀ, ਕਿਉਂਕਿ ਅਸੀਂ ਜਦੋਂ ਤੋਂ ਨੀਂਹ ਪੱਥਰ ਰੱਖਿਆ ਉਦੋਂ ਤੋਂ ਅਸੀਂ ਇਸ ਮੰਦਿਰ ਨਾਲ ਜੁੜੇ ਹੋਏ ਹਾਂ ਐਜ਼ ਏ ਟੀਮ ਮੈਂਬਰ। ਔਰ ਉਸ ਪਹਿਲੀ ਦੀਵਾਲੀ ਤੋਂ ਹੀ, ਹੁਣ ਮੈਨੂੰ ਪ੍ਰੋਪਰ ਤਾਂ ਯਾਦ ਨਹੀਂ ਕਿ ਚੌਥੀ ਦੀਵਾਲੀ ਹੈ ਕਿ ਇਹ, ਔਰ ਅਸੀਂ ਉਦੋਂ ਤੋਂ ਇਹ ਦੀਵੇ ਜਲਾ ਰਹੇ ਹਾਂ ਨਾਲ।
ਕਹਿ ਸਕਦੇ ਹਾਂ ਵੀ ਅਯੋਧਿਆ ਨਗਰੀ ਜਿਹੜੀ ਇੱਥੇ ਬਣੀ ਹੋਈ ਹੈ।
ਹਾਂਜੀ, ਬਿਲਕੁਲ ਜੀ। ਸਾਨੂੰ ਇੱਥੇ ਆ ਕੇ ਨਾ ਉਹ ਫੀਲ ਆਉਂਦਾ, ਜਦੋਂ ਅਸੀਂ ਘਰ ਵੀ ਕਹਿੰਦੇ ਹਾਂ ਨਾ ਵੀ ਅਸੀਂ ਅਯੋਧਿਆ ਧਾਮ ਰਾਮ ਮੰਦਿਰ ਚੱਲੇ ਹਾਂ, ਅਸੀਂ ਕਦੀ ਇਹ ਨਹੀਂ ਕਹਿੰਦੇ ਵੀ ਅਸੀਂ ਵੈਸੇ ਕਿਤੇ ਚੱਲੇ ਆਂਗੇ ਜਾਂ ਦੀਪਕ ਜਲਾਉਣ। ਸਾਡੇ ਸ਼ਬਦ ਹੀ ਇਹ ਹੁੰਦੇ ਆ, ਅਸੀਂ ਅਯੋਧਿਆ ਧਾਮ ਰਾਮ ਮੰਦਿਰ ਚੱਲੇ ਹਾਂ। ਔਰ ਸਾਨੂੰ ਇਹ ਫੀਲ ਵੀ ਆਉਂਦਾ ਕਿ ਅਸੀਂ ਪ੍ਰਭੂ ਸ਼੍ਰੀ ਰਾਮ ਜੀ ਦੇ ਦਰਬਾਰ ਦੇ ਵਿੱਚ ਅਯੋਧਿਆ ਧਾਮ ਹੀ ਆਏ ਆਂਗੇ। ਔਰ ਅੱਜ ਦੀ ਦੀਪਾਵਲੀ ਵੀ ਸਾਨੂੰ ਉਹੀ ਫੀਲ ਕਰਾ ਰਹੀ ਹੈਗੀ। ਕਈ ਵਾਰ ਰਾਜ ਜੀ ਦੀ ਕੋਸ਼ਿਸ਼ ਕਰਦੇ ਕਿ ਅਸੀਂ ਰਾਜ ਜੀ ਨੂੰ ਇਹ ਕਹੀਏ ਕਿ ਇੰਨੇ ਦੀਏ ਜਲਾਉਣੇ ਪੋਸੀਬਲ ਨਹੀਂ ਹੈ, ਕਿਉਂਕਿ ਸਾਨੂੰ ਖੁਦ ਨੂੰ ਇਹ ਲੱਗਦਾ ਕਿ ਬੈਠ ਕੇ ਇੰਨੇ ਜ਼ਿਆਦਾ ਦੀਏ ਚਲਾਉਣੇ, ਪਰ ਬਹੁਤ ਵੱਡਾ ਉਪਰਾਲਾ ਕਰਦੇ ਆ ਰਾਜ ਜੀ, ਰਾਜ ਅਰੋੜਾ ਜੀ, ਕਿਉਂਕਿ ਇਹਨਾਂ ਦੀ ਮਿਹਨਤ ਸਦਕਾ ਹੀ ਇਹ ਮੰਦਿਰ ਖੜ੍ਹਾ ਹੋਇਆ ਹੈ। ਔਰ ਬਾਕੀ ਸਾਰੇ ਵੈਸੇ ਇਹ ਟੀਮ ਦਾ ਇੱਕ ਵਰਕ ਹੈਗਾ, ਬਟ ਜੇ ਇਹ ਕਹਾਂਗੇ ਜੇ ਕੋਈ ਮੋਢੀ ਅੱਛਾ ਹੁੰਦਾ ਨਾ ਤੇ 11,000 ਦੀ ਕੋਈ ਵੱਡੀ ਗੱਲ ਨਹੀਂ ਹੈ। ਸਾਰੇ ਮਿਲ ਕੇ ਜਲਾਉਂਦੇ ਔਰ ਬੜਾ ਹੀ ਅੱਛਾ ਲੱਗਦਾ ਸਭ ਨੂੰ।
ਕੀ ਸੁਨੇਹਾ ਕੀ ਦੇ ਰਹੇ ਹੋ ਅੱਜ ਜੀ?
ਬਸ ਇਹੀ ਕਹਾਂਗੇ, ਇਹ ਸਭ ਦਾ ਸਾਂਝਾ ਤਿਉਹਾਰ ਹੈ, ਰੌਸ਼ਨੀ ਦਾ, ਪ੍ਰਕਾਸ਼ ਦਾ ਤਿਉਹਾਰ ਹੈ, ਪਿਆਰ ਦਾ ਤਿਉਹਾਰ ਹੈ, ਸਭ ਨੂੰ ਮਿਲ ਜੁਲ ਕੇ ਮਨਾਉਣਾ ਚਾਹੀਦਾ ਹੈ, ਕੋਈ ਭੇਦਭਾਵ ਨਹੀਂ ਰਹਿਣਾ ਚਾਹੀਦਾ।
ਇਹ ਅਯੋਧਿਆ ਧਾਮ ਸ਼੍ਰੀ ਰਾਮ ਮੰਦਿਰ ਕੋਟਕਪੂਰਾ ਬਾਈਪਾਸ 'ਤੇ ਮੋਗੇ 'ਤੇ ਹਰ ਸਾਲ 11,000 ਦੀਪਕ ਜਗਾ ਕੇ ਭਗਵਾਨ ਰਾਮ ਜੀ ਦਾ ਸਵਾਗਤ ਕੀਤਾ ਜਾਂਦਾ। ਭਗਵਾਨ ਰਾਮ ਜੀ ਜਿਹੜੇ 14 ਸਾਲ ਬਨਵਾਸ ਕੱਟ ਕੇ ਅੱਜ ਅਯੋਧਿਆ ਵਾਪਸ ਆਏ ਸੀ, ਇਸ ਕਰਕੇ ਅਸੀਂ ਵੀ ਸਾਰੇ moga ਨਿਵਾਸੀ ਇਸ ਅਯੋਧਿਆ ਧਾਮ 'ਚ ਆ ਕੇ ਦੀਪਕ ਜਗਾ ਕੇ ਖੁਸ਼ੀ ਦਾ ਇਜ਼ਹਾਰ ਕਰ ਰਹੇ ਹਾਂ। ਅਸੀਂ ਇਸੇ ਕਰਕੇ 11,000 ਦੀਪਕ ਜਗਾਏ ਕਿ ਜਿਹੜੇ ਬੱਚੇ ਅੱਜ ਕੱਲ੍ਹ ਦੇ ਨੌਜਵਾਨ ਬੱਚੇ ਇੱਥੇ ਆਉਣ, ਉਤਸ਼ਾਹ ਨਾਲ ਦੀਵੇ ਜਗਾਉਣ ਅਤੇ ਚੰਗੇ ਪਾਸੇ ਲੱਗਣ, ਭਗਵਾਨ ਰਾਮ ਦੇ ਚਰਨਾਂ 'ਚ ਲੱਗਣ।
ਕੀ ਸੁਨੇਹਾ ਕੀ ਦੇ ਰਹੇ ਹੋ?
ਬਸ ਦੀਵਾਲੀ ਸਭ ਨੂੰ ਪਿਆਰ ਨਾਲ ਮਨਾਉਣੀ ਚਾਹੀਦੀ ਹੈ, ਪ੍ਰਦੂਸ਼ਣ ਨਹੀਂ ਫੈਲਾਉਣਾ ਚਾਹੀਦਾ। ਹੋਵੇ ਦੀਵਾਲੀ, ਸਾਰਾ ਸੰਸਾਰ ਜਗਮਗ ਰਹੇ।
ਇੱਥੇ ਆਪਣੇ Moga ਕੋਟਕਪੂਰਾ ਬਾਈਪਾਸ 'ਤੇ ਅਯੋਧਿਆ ਧਾਮ ਮੰਦਿਰ ਦੇ ਵਿੱਚ ਰਕੇਸ਼ ਅਰੋੜਾ ਜੀ ਕਾਂਸਲ ਸਾਹਿਬ ਵੱਲੋਂ ਇੱਥੇ ਦੀਵੇ ਦੇ ਮਿੱਟੀ ਦੇ ਦੀਵੇ ਜਲਾਏ ਜਾਂਦੇ ਹੈ ਅਤੇ 3 ਸਾਲਾਂ ਤੋਂ ਲਗਾਤਾਰ ਇੱਥੇ ਇਹ 11,000 ਦੀਵੇ ਜਲਾ ਰਹੇ ਨੇ ਅਤੇ ਇਹ ਜੋ ਪਰੰਪਰਾ ਸਦੀਆਂ ਤੋਂ ਚੱਲੀ ਆ ਰਹੀ ਹੈ ਅਤੇ ਇਹਨੂੰ ਉਹਨਾਂ ਨੇ ਕਾਇਮ ਰੱਖਿਆ ਹੋਇਆ। ਇਹ ਇਹਨਾਂ ਦਾ ਵਧੀਆ ਅਨੇਕ ਉਪਰਾਲਾ ਹੈਗਾ ਵੈ। ਇਹ ਲੋਕਾਂ ਨੂੰ ਆਪਣੇ ਧਰਮ ਨਾਲ ਵਧੀਆ ਤਰੀਕੇ ਨਾਲ ਜੋੜ ਰੱਖਦਾ ਵੈ ਅਤੇ ਜੋ ਵੀ ਲੋਕ ਇੱਥੇ ਆਉਂਦੇ ਹੈ, ਉਹਨਾਂ ਨੂੰ ਵੀ ਸੁਨੇਹਾ ਮਿਲਦਾ ਹੈ ਕਿ ਆਪਾਂ ਵੀ ਘਰੇ ਆਪਣੀ ਜਗਮਗ ਰੋਸ਼ਨੀ ਕਰੀਏ ਅਤੇ ਇੱਕ ਸੁਸਾਇਟੀ ਨੂੰ ਵਧੀਆ ਆਪਣਾ ਉਹ ਦਈਏ, ਆਦੇਸ਼ ਸੰਦੇਸ਼ ਦਈਏ।
ਦੀਵਾਲੀ ਤੇ ਕੀ ਸੰਦੇਸ਼ ਦੇ ਰਹੇ ਹੋ ਦੇਸ਼ ਵਾਸੀਆਂ ਨੂੰ?
ਮੈਂ ਦੀਵਾਲੀ ਦੇ ਲੋਕਾਂ ਨੂੰ ਆਹੀ ਸੰਦੇਸ਼ ਦਊਂਗਾ ਕਿ ਆਪਣਾ ਖੁਸ਼ੀ ਅਤੇ ਪਿਆਰ ਨਾਲ ਦੀਵਾਲੀ ਮਨਾਈ ਜਾਣ, ਲੋਕਾਂ ਦੇ ਵਿੱਚ ਪ੍ਰੇਮ ਪਿਆਰ ਬਣਿਆ ਰਹੇ ਅਤੇ ਜਿਹੜਾ ਪੋਲਿਊਸ਼ਨ ਹੈ ਉਹ ਘੱਟ ਕਰਨ।
ਜੈ ਸ਼੍ਰੀ ਰਾਮ ਜੀ। ਸਾਰਿਆਂ ਨੂੰ ਦੀਪਾਵਲੀ ਦੀਆਂ ਲੱਖ ਲੱਖ ਮੁਬਾਰਕਾਂ ਔਰ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਅਯੋਧਿਆ ਧਾਮ ਪ੍ਰਭੂ ਸ਼੍ਰੀ ਰਾਮ ਜੀ ਦੇ ਦਰਬਾਰ ਦੇ ਵਿੱਚ 11,000 ਪਾਵਨ ਜੋਤਾਂ ਜਲਾਈਆਂ ਜਾ ਰਹੀਆਂ ਨੇ, ਦੀਪਕ ਜਲਾਏ ਜਾ ਰਹੇ ਆ ਔਰ ਅਸੀਂ ਇੱਥੇ ਸਾਰੇ ਇਕੱਤਰਿਤ ਹੋਏ ਹੈਗੇ ਇਹਨਾਂ deep mala ਨੂੰ ਜਗਾਉਣ ਦੇ ਲਈ। ਔਰ ਸਾਡੀ NGO ਵੱਲੋਂ, ਅਨਮੋਲ ਯੋਗ ਸੇਵਾ ਸਮਿਤੀ ਰਜਿਸਟਰਡ Moga ਵੱਲੋਂ ਪਿਛਲੇ ਕਈ ਸਾਲਾਂ ਤੋਂ ਜੋ ਤੋਂ ਇਹ 11,000 ਜੋਤਾਂ ਜਲਾਈ ਜਾ ਰਹੀਆਂ, 11,000 ਬੱਤੀਆਂ ਸਾਡੇ NGO ਦੇ ਮੈਂਬਰਾਂ ਵੱਲੋਂ ਵੱਟ ਕੇ ਦਿੱਤੀਆਂ ਜਾਂਦੀਆਂ ਨੇ, ਹੱਥੀਂ ਸੇਵਾ ਦਿੱਤੀ ਜਾਂਦੀ ਹੈ ਔਰ ਅਸੀਂ ਇੱਥੇ ਸਾਰੇ ਆਪਣੇ ਟੀਮ ਮੈਂਬਰਸ ਆ ਕੇ ਜੋਤਾਂ ਜਗਾਉਂਦੇ ਹੈਗੇ ਔਰ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿਉਂਕਿ ਇਹ ਤਿਉਹਾਰ ਸਭ ਦਾ ਸਾਂਝਾ ਤਿਉਹਾਰ ਹੈ ਔਰ ਇਸ ਦਿਨ ਅੱਜ ਸਾਰੇ ਲੋਕ ਆਪਣੀਆਂ ਖੁਸ਼ੀਆਂ ਮਨਾਉਂਦੇ ਆ ਔਰ ਪ੍ਰਭੂ ਨੂੰ ਯਾਦ ਕਰਦੇ ਹੈ, ਪਾਠ ਪੂਜਾ ਕਰਦੇ ਹੈ ਔਰ ਸਾਰੇ ਮਿਲ ਕੇ ਮਸਤੀ ਕਰਦੇ ਆ, ਪਟਾਕੇ ਚਲਾਉਂਦੇ ਆ ਔਰ ਇਹ ਖੁਸ਼ੀਆਂ ਦਾ ਤਿਉਹਾਰ ਹੈ, ਸਭ ਦਾ ਸਾਂਝਾ ਤਿਉਹਾਰ ਹੈ।
ਇਹ ਕਦੋਂ ਤੋਂ ਜਿਹੜੇ ਆ 11,000 ਦੀਪ ਜਲਾਏ ਜਾ ਰਹੇ ਇੱਥੇ ਜੀ?
ਮੈਂ ਤਾਂ ਇਹ ਕਹੂੰਗੀ ਪਹਿਲੀ ਦੀਵਾਲੀ ਜਦੋਂ ਇੱਥੇ ਮਨਾਈ ਗਈ ਸੀਗੀ, ਕਿਉਂਕਿ ਅਸੀਂ ਜਦੋਂ ਤੋਂ ਨੀਂਹ ਪੱਥਰ ਰੱਖਿਆ ਉਦੋਂ ਤੋਂ ਅਸੀਂ ਇਸ ਮੰਦਿਰ ਨਾਲ ਜੁੜੇ ਹੋਏ ਹਾਂ ਐਜ਼ ਏ ਟੀਮ ਮੈਂਬਰ ਔਰ ਉਸ ਪਹਿਲੀ ਦੀਵਾਲੀ ਤੋਂ ਹੀ ਹੁਣ ਮੈਨੂੰ ਪ੍ਰੋਪਰ ਤਾਂ ਯਾਦ ਨਹੀਂ ਕਿ ਚੌਥੀ ਦੀਵਾਲੀ ਹੈ ਕਿ ਇਹ, ਔਰ ਅਸੀਂ ਉਦੋਂ ਤੋਂ ਇਹ ਦੀਵੇ ਜਲਾ ਰਹੇ ਹੈਗੇ ਨਾਲ।
ਕਹਿ ਸਕਦੇ ਵੀ ਅਯੋਧਿਆ ਨਗਰੀ ਜਿਹੜੀ ਇੱਥੇ ਬਣੀ ਹੋਈ ਹੈ ਜੀ।
ਹਾਂਜੀ, ਬਿਲਕੁਲ ਜੀ। ਸਾਨੂੰ ਇੱਥੇ ਆ ਕੇ ਨਾ ਉਹ ਫੀਲ ਆਉਂਦਾ ਜਦੋਂ ਅਸੀਂ ਘਰ ਵੀ ਕਹਿੰਦੇ ਹਾਂ ਨਾ ਵੀ ਅਸੀਂ ਅਯੋਧਿਆ ਧਾਮ ਰਾਮ ਮੰਦਿਰ ਚੱਲੇ ਹਾਂ, ਅਸੀਂ ਕਦੀ ਇਹ ਨਹੀਂ ਕਹਿੰਦੇ ਵੀ ਅਸੀਂ ਵੈਸੇ ਕਿਤੇ ਚੱਲੇ ਆਂਗੇ ਜਾਂ ਦੀਪਕ ਜਲਾ, ਸਾਡੇ ਸ਼ਬਦ ਹੀ ਇਹ ਹੁੰਦੇ ਆ, ਅਸੀਂ ਅਯੋਧਿਆ ਧਾਮ ਰਾਮ ਮੰਦਿਰ ਚੱਲੇ ਹਾਂ ਔਰ ਸਾਨੂੰ ਇਹ ਫੀਲ ਵੀ ਆਉਂਦਾ ਕਿ ਅਸੀਂ ਪ੍ਰਭੂ ਸ਼੍ਰੀ ਰਾਮ ਜੀ ਦੇ ਦਰਬਾਰ ਦੇ ਵਿੱਚ ਅਯੋਧਿਆ ਧਾਮ ਹੀ ਆਏ ਆਂਗੇ ਔਰ ਅੱਜ ਦੀ ਦੀਪਾਵਲੀ ਵੀ ਸਾਨੂੰ ਉਹੀ ਫੀਲ ਕਰਾ ਰਹੀ ਹੈਗੀ। ਕਈ ਵਾਰ ਰਾਜ ਜੀ ਦੀ ਕੋਸ਼ਿਸ਼ ਕਰਦੇ ਕਿ ਅਸੀਂ ਰਾਜ ਜੀ ਨੂੰ ਇਹ ਕਹੀਏ ਕਿ ਇੰਨੇ ਦੀਏ ਜਲਾਣੇ ਪੋਸੀਬਲ ਨਹੀਂ ਹੈ, ਕਿਉਂਕਿ ਸਾਨੂੰ ਖੁਦ ਨੂੰ ਇਹ ਲੱਗਦਾ ਕਿ ਬੈਠ ਕੇ ਇੰਨੇ ਜ਼ਿਆਦਾ ਦੀਏ ਚਲਾਣੇ, ਪਰ ਬਹੁਤ ਵੱਡਾ ਉਪਰਾਲਾ ਕਰਦੇ ਆ ਰਾਜ ਜੀ, ਰਾਜ ਅਰੋੜਾ ਜੀ, ਕਿਉਂਕਿ ਇਹਨਾਂ ਦੀ ਮਿਹਨਤ ਸਦਕਾ ਹੀ ਇਹ ਮੰਦਿਰ ਖੜ੍ਹਾ ਹੋਇਆ ਹੈ। ਔਰ ਬਾਕੀ ਸਾਰੇ ਵੈਸੇ ਇਹ ਟੀਮ ਦਾ ਇੱਕ ਵਰਕ ਹੈਗਾ, ਬਟ ਜੇ ਇਹ ਕਹਾਂਗੇ ਜੇ ਕੋਈ ਮੋਢੀ ਅੱਛਾ ਹੁੰਦਾ ਨਾ ਤਾਂ 11,000 ਦੀ ਕੋਈ ਵੱਡੀ ਗੱਲ ਨਹੀਂ ਹੈ। ਸਾਰੇ ਮਿਲ ਕੇ ਜਲਾਉਂਦੇ ਔਰ ਬੜਾ ਹੀ ਅੱਛਾ ਲੱਗਦਾ ਸਭ ਨੂੰ।
ਕੀ ਸੁਨੇਹਾ ਕੀ ਦੇ ਰਹੇ ਹੋ ਅੱਜ ਲਈ?
ਬਸ ਇਹੀ ਕਹਾਂਗੇ, ਇਹ ਸਭ ਦਾ ਸਾਂਝਾ ਤਿਉਹਾਰ ਹੈ, ਰੌਸ਼ਨੀ ਦਾ, ਪ੍ਰਕਾਸ਼ ਦਾ ਤਿਉਹਾਰ ਹੈ, ਪਿਆਰ ਦਾ ਤਿਉਹਾਰ ਹੈ, ਸਭ ਨੂੰ ਮਿਲ ਜੁਲ ਕੇ ਮਨਾਉਣਾ ਚਾਹੀਦਾ ਹੈ, ਕੋਈ ਭੇਦਭਾਵ ਨਹੀਂ ਰਹਿਣਾ ਚਾਹੀਦਾ।
ਇਹ ਅਯੋਧਿਆ ਧਾਮ ਸ਼੍ਰੀ ਰਾਮ ਮੰਦਿਰ ਕੋਟਕਪੂਰਾ ਬਾਈਪਾਸ ਤੇ ਮੋਗੇ ਤੇ ਹਰ ਸਾਲ 11,000 ਦੀਪਕ ਜਗਾ ਕੇ ਭਗਵਾਨ ਰਾਮ ਜੀ ਦਾ ਸਵਾਗਤ ਕੀਤਾ ਜਾਂਦਾ। ਭਗਵਾਨ ਰਾਮ ਜੀ ਜਿਹੜੇ 14 ਸਾਲ ਬਨਵਾਸ ਕੱਟ ਕੇ ਅੱਜ ਅਯੋਧਿਆ ਵਾਪਸ ਆਏ ਸੀ, ਇਸ ਕਰਕੇ ਅਸੀਂ ਵੀ ਸਾਰੇ ਮੋਗਾ ਨਿਵਾਸੀ ਇਸ ਅਯੋਧਿਆ ਧਾਮ 'ਚ ਆ ਕੇ ਦੀਪਕ ਜਗਾ ਕੇ ਖੁਸ਼ੀ ਦਾ ਇਜ਼ਹਾਰ ਕਰ ਰਹੇ ਹਾਂ। ਅਸੀਂ ਇਸੇ ਕਰਕੇ 11,000 ਦੀਪਕ ਜਗਾਏ ਕਿ ਜਿਹੜੇ ਬੱਚੇ ਅੱਜ ਕੱਲ੍ਹ ਦੇ ਨੌਜਵਾਨ ਬੱਚੇ ਇੱਥੇ ਆਉਣ, ਉਤਸ਼ਾਹ ਨਾਲ ਦੀਵੇ ਜਗਾਉਣ ਅਤੇ ਚੰਗੇ ਪਾਸੇ ਲੱਗਣ, ਭਗਵਾਨ ਰਾਮ ਦੇ ਚਰਨਾਂ 'ਚ ਲੱਗਣ।
ਕੀ ਸੁਨੇਹਾ ਕੀ ਦੇ ਰਹੇ ਹੋ?
ਬਸ ਦੀਵਾਲੀ ਸਭ ਨੂੰ ਪਿਆਰ ਨਾਲ ਮਨਾਉਣੀ ਚਾਹੀਦੀ ਹੈ, ਪ੍ਰਦੂਸ਼ਣ ਨਹੀਂ ਫੈਲਾਉਣਾ ਚਾਹੀਦਾ। ਹੋਵੇ ਦੀਵਾਲੀ, ਸਾਰਾ ਸੰਸਾਰ ਜਗਮਗ ਰਹੇ।
ਇੱਥੇ ਆਪਣੇ ਮੋਗਾ ਕੋਟਕਪੂਰਾ ਬਾਈਪਾਸ ਤੇ ਅਯੋਧਿਆ ਧਾਮ ਮੰਦਿਰ ਦੇ ਵਿੱਚ ਰਕੇਸ਼ ਅਰੋੜਾ ਜੀ ਕਾਂਸਲ ਸਾਹਿਬ ਵੱਲੋਂ ਇੱਥੇ ਦੀਵੇ ਦੇ ਮਿੱਟੀ ਦੇ ਦੀਵੇ ਜਲਾਏ ਜਾਂਦੇ ਹੈ ਤੇ 3 ਸਾਲਾਂ ਤੋਂ ਲਗਾਤਾਰ ਇੱਥੇ ਇਹ 11,000 ਦੀਵੇ ਜਲਾ ਰਹੇ ਨੇ ਤੇ ਇਹ ਜੋ ਪਰੰਪਰਾ ਸਦੀਆਂ ਤੋਂ ਚੱਲੀ ਆ ਰਹੀ ਹੈ ਤੇ ਇਹਨੂੰ ਉਹਨਾਂ ਨੇ ਕਾਇਮ ਰੱਖਿਆ ਹੋਇਆ। ਇਹ ਇਹਨਾਂ ਦਾ ਵਧੀਆ ਅਨੇਕ ਉਪਰਾਲਾ ਹੈਗਾ ਵੈ। ਇਹ ਲੋਕਾਂ ਨੂੰ ਆਪਣੇ ਧਰਮ ਨਾਲ ਵਧੀਆ ਤਰੀਕੇ ਨਾਲ ਜੋੜ ਰੱਖਦਾ ਵੈ ਤੇ ਜੋ ਵੀ ਲੋਕ ਇੱਥੇ ਆਉਂਦੇ ਆ, ਉਹਨਾਂ ਨੂੰ ਵੀ ਸੁਨੇਹਾ ਮਿਲਦਾ ਹੈ ਕਿ ਆਪਾਂ ਵੀ ਘਰੇ ਆਪਣੀ ਜਗਮਗ ਰੋਸ਼ਨੀ ਕਰੀਏ ਤੇ ਇੱਕ ਸੁਸਾਇਟੀ ਨੂੰ ਵਧੀਆ ਆਪਣਾ ਉਹ ਦਈਏ, ਆਦੇਸ਼ ਸੰਦੇਸ਼ ਦਈਏ।
ਦੀਵਾਲੀ ਤੇ ਕੀ ਸੰਦੇਸ਼ ਦੇ ਰਹੇ ਹੋ ਦੇਸ਼ ਵਾਸੀਆਂ ਨੂੰ?
ਮੈਂ ਦੀਵਾਲੀ ਦੇ ਲੋਕਾਂ ਨੂੰ ਆਹੀ ਸੰਦੇਸ਼ ਦਊਂਗਾ ਕਿ ਆਪਣਾ ਖੁਸ਼ੀ ਤੇ ਪਿਆਰ ਨਾਲ ਦੀਵਾਲੀ ਮਨਾਈ ਜਾਣ, ਲੋਕਾਂ ਦੇ ਵਿੱਚ ਪ੍ਰੇਮ ਪਿਆਰ ਬਣਿਆ ਰਹੇ ਤੇ ਜਿਹੜਾ ਪੋਲਿਊਸ਼ਨ ਹੈ ਉਹ ਘੱਟ ਕਰਨ।
ਜੈ ਸ਼੍ਰੀ ਰਾਮ ਜੀ। ਸਾਰਿਆਂ ਨੂੰ ਦੀਪਾਵਲੀ ਦੀਆਂ ਲੱਖ ਲੱਖ ਮੁਬਾਰਕਾਂ ਔਰ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਅਯੋਧਿਆ ਧਾਮ ਪ੍ਰਭੂ ਸ਼੍ਰੀ ਰਾਮ ਜੀ ਦੇ ਦਰਬਾਰ ਦੇ ਵਿੱਚ 11,000 ਪਾਵਨ ਜੋਤਾਂ ਜਲਾਈਆਂ ਜਾ ਰਹੀਆਂ ਨੇ, ਦੀਪਕ ਜਲਾਏ ਜਾ ਰਹੇ ਆ ਔਰ ਅਸੀਂ ਇੱਥੇ ਸਾਰੇ ਇਕੱਤਰਿਤ ਹੋਏ ਹੈਗੇ ਇਹਨਾਂ deep mala ਨੂੰ ਜਗਾਉਣ ਦੇ ਲਈ। ਔਰ ਸਾਡੀ NGO ਵੱਲੋਂ, ਅਨਮੋਲ ਯੋਗ ਸੇਵਾ ਸਮਿਤੀ ਰਜਿਸਟਰਡ ਮੋਗਾ ਵੱਲੋਂ ਪਿਛਲੇ ਕਈ ਸਾਲਾਂ ਤੋਂ ਜੋ ਤੋਂ ਇਹ 11,000 ਜੋਤਾਂ ਜਲਾਈ ਜਾ ਰਹੀਆਂ, 11,000 ਬੱਤੀਆਂ ਸਾਡੇ NGO ਦੇ ਮੈਂਬਰਾਂ ਵੱਲੋਂ ਵੱਟ ਕੇ ਦਿੱਤੀਆਂ ਜਾਂਦੀਆਂ ਨੇ, ਹੱਥੀਂ ਸੇਵਾ ਦਿੱਤੀ ਜਾਂਦੀ ਹੈ ਔਰ ਅਸੀਂ ਇੱਥੇ ਸਾਰੇ ਆਪਣੇ ਟੀਮ ਮੈਂਬਰਸ ਆ ਕੇ ਜੋਤਾਂ ਜਗਾਉਂਦੇ ਹੈਗੇ ਔਰ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿਉਂਕਿ ਇਹ ਤਿਉਹਾਰ ਸਭ ਦਾ ਸਾਂਝਾ ਤਿਉਹਾਰ ਹੈ ਔਰ ਇਸ ਦਿਨ ਅੱਜ ਸਾਰੇ ਲੋਕ ਆਪਣੀਆਂ ਖੁਸ਼ੀਆਂ ਮਨਾਉਂਦੇ ਆ ਔਰ ਪ੍ਰਭੂ ਨੂੰ ਯਾਦ ਕਰਦੇ ਹੈ, ਪਾਠ ਪੂਜਾ ਕਰਦੇ ਹੈ ਔਰ ਸਾਰੇ ਮਿਲ ਕੇ ਮਸਤੀ ਕਰਦੇ ਆ, ਪਟਾਕੇ ਚਲਾਉਂਦੇ ਆ ਔਰ ਇਹ ਖੁਸ਼ੀਆਂ ਦਾ ਤਿਉਹਾਰ ਹੈ, ਸਭ ਦਾ ਸਾਂਝਾ ਤਿਉਹਾਰ ਹੈ।
ਇਹ ਕਦੋਂ ਤੋਂ ਜਿਹੜੇ ਆ 11,000 ਦੀਪ ਜਲਾਏ ਜਾ ਰਹੇ ਇੱਥੇ ਜੀ?
ਮੈਂ ਤਾਂ ਇਹ ਕਹੂੰਗੀ ਪਹਿਲੀ ਦੀਵਾਲੀ ਜਦੋਂ ਇੱਥੇ ਮਨਾਈ ਗਈ ਸੀਗੀ, ਕਿਉਂਕਿ ਅਸੀਂ ਜਦੋਂ ਤੋਂ ਨੀਂਹ ਪੱਥਰ ਰੱਖਿਆ ਉਦੋਂ ਤੋਂ ਅਸੀਂ ਇਸ ਮੰਦਿਰ ਨਾਲ ਜੁੜੇ ਹੋਏ ਹਾਂ ਐਜ਼ ਏ ਟੀਮ ਮੈਂਬਰ ਔਰ ਉਸ ਪਹਿਲੀ ਦੀਵਾਲੀ ਤੋਂ ਹੀ ਹੁਣ ਮੈਨੂੰ ਪ੍ਰੋਪਰ ਤਾਂ ਯਾਦ ਨਹੀਂ ਕਿ ਚੌਥੀ ਦੀਵਾਲੀ ਹੈ ਕਿ ਇਹ, ਔਰ ਅਸੀਂ ਉਦੋਂ ਤੋਂ ਇਹ ਦੀਵੇ ਜਲਾ ਰਹੇ ਹੈਗੇ ਨਾਲ।
ਕਹਿ ਸਕਦੇ ਹਾਂ ਵੀ ਅਯੋਧਿਆ ਨਗਰੀ ਜਿਹੜੀ ਇੱਥੇ ਬਣੀ ਹੋਈ ਹੈ ਜੀ।
ਹਾਂਜੀ, ਬਿਲਕੁਲ ਜੀ। ਸਾਨੂੰ ਇੱਥੇ ਆ ਕੇ ਨਾ ਉਹ ਫੀਲ ਆਉਂਦਾ ਜਦੋਂ ਅਸੀਂ ਘਰ ਵੀ ਕਹਿੰਦੇ ਹਾਂ ਨਾ ਵੀ ਅਸੀਂ ਅਯੋਧਿਆ ਧਾਮ ਰਾਮ ਮੰਦਿਰ ਚੱਲੇ ਹਾਂ, ਅਸੀਂ ਕਦੀ ਇਹ ਨਹੀਂ ਕਹਿੰਦੇ ਵੀ ਅਸੀਂ ਵੈਸੇ ਕਿਤੇ ਚੱਲੇ ਆਂਗੇ ਜਾਂ ਦੀਪਕ ਜਲਾ, ਸਾਡੇ ਸ਼ਬਦ ਹੀ ਇਹ ਹੁੰਦੇ ਆ, ਅਸੀਂ ਅਯੋਧਿਆ ਧਾਮ ਰਾਮ ਮੰਦਿਰ ਚੱਲੇ ਹਾਂ ਔਰ ਸਾਨੂੰ ਇਹ ਫੀਲ ਵੀ ਆਉਂਦਾ ਕਿ ਅਸੀਂ ਪ੍ਰਭੂ ਸ਼੍ਰੀ ਰਾਮ ਜੀ ਦੇ ਦਰਬਾਰ ਦੇ ਵਿੱਚ ਅਯੋਧਿਆ ਧਾਮ ਹੀ ਆਏ ਆਂਗੇ ਔਰ ਅੱਜ ਦੀ ਦੀਪਾਵਲੀ ਵੀ ਸਾਨੂੰ ਉਹੀ ਫੀਲ ਕਰਾ ਰਹੀ ਹੈਗੀ। ਕਈ ਵਾਰ ਰਾਜ ਜੀ ਦੀ ਤਾਂ ਕੋਸ਼ਿਸ਼ ਕਰਦੇ ਕਿ ਅਸੀਂ ਰਾਜ ਨੂੰ ਇਹ ਕਹੀਏ ਕਿ ਇੰਨੇ ਦੀਏ ਜਲਾਣੇ ਪੋਸੀਬਲ ਨਹੀਂ ਹੈ, ਕਿਉਂਕਿ ਸਾਨੂੰ ਖੁਦ ਨੂੰ ਇਹ ਲੱਗਦਾ ਕਿ ਬੈਠ ਕੇ ਇੰਨੇ ਜ਼ਿਆਦਾ ਦੀਏ ਚਲਾਣੇ, ਪਰ ਬਹੁਤ ਵੱਡਾ ਉਪਰਾਲਾ ਕਰਦੇ ਆ ਰਾਜ ਜੀ, ਰਾਜ ਅਰੋੜਾ ਜੀ, ਕਿਉਂਕਿ ਇਹਨਾਂ ਦੀ ਮਿਹਨਤ ਸਦਕਾ ਹੀ ਇਹ ਮੰਦਿਰ ਖੜ੍ਹਾ ਹੋਇਆ ਹੈ। ਔਰ ਬਾਕੀ ਸਾਰੇ ਵੈਸੇ ਇਹ ਟੀਮ ਦਾ ਇੱਕ ਵਰਕ ਹੈਗਾ, ਬਟ ਜੇ ਇਹ ਕਹਾਂਗੇ ਜੇ ਕੋਈ ਮੋਢੀ ਅੱਛਾ ਹੁੰਦਾ ਨਾ ਤੇ 11,000 ਦੀ ਕੋਈ ਵੱਡੀ ਗੱਲ ਨਹੀਂ ਹੈ। ਸਾਰੇ ਮਿਲ ਕੇ ਜਲਾਉਂਦੇ ਔਰ ਬੜਾ ਹੀ ਅੱਛਾ ਲੱਗਦਾ ਸਭ ਨੂੰ।
ਕੀ ਸੁਨੇਹਾ ਕੀ ਦੇ ਰਹੇ ਹੋ ਅੱਜ ਲਈ?
ਬਸ ਇਹੀ ਕਹਾਂਗੇ, ਇਹ ਸਭ ਦਾ ਸਾਂਝਾ ਤਿਉਹਾਰ ਹੈ, ਰੌਸ਼ਨੀ ਦਾ, ਪ੍ਰਕਾਸ਼ ਦਾ ਤਿਉਹਾਰ ਹੈ, ਪਿਆਰ ਦਾ ਤਿਉਹਾਰ ਹੈ, ਸਭ ਨੂੰ ਮਿਲ ਜੁਲ ਕੇ ਮਨਾਉਣਾ ਚਾਹੀਦਾ ਹੈ, ਕੋਈ ਭੇਦਭਾਵ ਨਹੀਂ ਰਹਿਣਾ ਚਾਹੀਦਾ।
ਇਹ ਅਯੋਧਿਆ ਧਾਮ ਸ਼੍ਰੀ ਰਾਮ ਮੰਦਿਰ ਕੋਟਕਪੂਰਾ ਬਾਈਪਾਸ ਤੇ ਮੋਗੇ ਤੇ ਹਰ ਸਾਲ 11,000 ਦੀਪਕ ਜਗਾ ਕੇ ਭਗਵਾਨ ਰਾਮ ਜੀ ਦਾ ਸਵਾਗਤ ਕੀਤਾ ਜਾਂਦਾ। ਭਗਵਾਨ ਰਾਮ ਜੀ ਜਿਹੜੇ 14 ਸਾਲ ਬਨਵਾਸ ਕੱਟ ਕੇ ਅੱਜ ਅਯੋਧਿਆ ਵਾਪਸ ਆਏ ਸੀ, ਇਸ ਕਰਕੇ ਅਸੀਂ ਵੀ ਸਾਰੇ ਮੋਗਾ ਨਿਵਾਸੀ ਇਸ ਅਯੋਧਿਆ ਧਾਮ 'ਚ ਆ ਕੇ ਦੀਪਕ ਜਗਾ ਕੇ ਖੁਸ਼ੀ ਦਾ ਇਜ਼ਹਾਰ ਕਰ ਰਹੇ ਹਾਂ। ਅਸੀਂ ਇਸੇ ਕਰਕੇ 11,000 ਦੀਪਕ ਜਗਾਇਆ ਕਿ ਜਿਹੜੇ ਬੱਚੇ ਅੱਜ ਕੱਲ੍ਹ ਦੇ ਨੌਜਵਾਨ ਬੱਚੇ ਇੱਥੇ ਆਉਣ, ਉਤਸ਼ਾਹ ਨਾਲ ਦੀਵੇ ਜਗਾਉਣ ਅਤੇ ਚੰਗੇ ਪਾਸੇ ਲੱਗਣ, ਭਗਵਾਨ ਰਾਮ ਦੇ ਚਰਨਾਂ 'ਚ ਲੱਗਣ।
ਕੀ ਸੁਨੇਹਾ ਕੀ ਦੇ ਰਹੇ ਹੋ?
ਬਸ ਦੀਵਾਲੀ ਸਭ ਨੂੰ ਪਿਆਰ ਨਾਲ ਮਨਾਉਣੀ ਚਾਹੀਦੀ ਹੈ, ਪ੍ਰਦੂਸ਼ਣ ਨਹੀਂ ਫੈਲਾਉਣਾ ਚਾਹੀਦਾ। ਹੋਵੇ ਦੀਵਾਲੀ, ਸਾਰਾ ਸੰਸਾਰ ਜਗਮਗ ਰਹੇ।
ਇੱਥੇ ਆਪਣੇ ਮੋਗਾ ਕੋਟਕਪੂਰਾ ਬਾਈਪਾਸ ਤੇ ਅਯੋਧਿਆ ਧਾਮ ਮੰਦਿਰ ਦੇ ਵਿੱਚ ਰਕੇਸ਼ ਅਰੋੜਾ ਜੀ ਕਾਂਸਲ ਸਾਹਿਬ ਵੱਲੋਂ ਇੱਥੇ ਦੀਵੇ ਦੇ ਮਿੱਟੀ ਦੇ ਦੀਵੇ ਜਲਾਏ ਜਾਂਦੇ ਹੈ ਤੇ 3 ਸਾਲਾਂ ਤੋਂ ਲਗਾਤਾਰ ਇੱਥੇ ਇਹ 11,000 ਦੀਵੇ ਜਲਾ ਰਹੇ ਨੇ ਤੇ ਇਹ ਜੋ ਪਰੰਪਰਾ ਸਦੀਆਂ ਤੋਂ ਚੱਲੀ ਆ ਰਹੀ ਹੈ ਤੇ ਇਹਨੂੰ ਉਹਨਾਂ ਨੇ ਕਾਇਮ ਰੱਖਿਆ ਹੋਇਆ। ਇਹ ਇਹਨਾਂ ਦਾ ਵਧੀਆ ਅਨੇਕ ਉਪਰਾਲਾ ਹੈਗਾ ਵੈ। ਇਹ ਲੋਕਾਂ ਨੂੰ ਆਪਣੇ ਧਰਮ ਨਾਲ ਵਧੀਆ ਤਰੀਕੇ ਨਾਲ ਜੋੜ ਰੱਖਦਾ ਵੈ ਤੇ ਜੋ ਵੀ ਲੋਕ ਇੱਥੇ ਆਉਂਦੇ ਆ, ਉਹਨਾਂ ਨੂੰ ਵੀ ਸੁਨੇਹਾ ਮਿਲਦਾ ਹੈ ਕਿ ਆਪਾਂ ਵੀ ਘਰੇ ਆਪਣੀ ਜਗਮਗ ਰੋਸ਼ਨੀ ਕਰੀਏ ਤੇ ਇੱਕ ਸੁਸਾਇਟੀ ਨੂੰ ਵਧੀਆ ਆਪਣਾ ਉਹ ਦਈਏ, ਆਦੇਸ਼ ਸੰਦੇਸ਼ ਦਈਏ।
ਦੀਵਾਲੀ ਤੇ ਕੀ ਸੰਦੇਸ਼ ਦੇ ਰਹੇ ਹੋ ਦੇਸ਼ ਵਾਸੀਆਂ ਨੂੰ?
ਮੈਂ ਦੀਵਾਲੀ ਦੇ ਲੋਕਾਂ ਨੂੰ ਆਹੀ ਸੰਦੇਸ਼ ਦਊਂਗਾ ਕਿ ਆਪਣਾ ਖੁਸ਼ੀ ਤੇ ਪਿਆਰ ਨਾਲ ਦੀਵਾਲੀ ਮਨਾਈ ਜਾਣ, ਲੋਕਾਂ ਦੇ ਵਿੱਚ ਪ੍ਰੇਮ ਪਿਆਰ ਬਣਿਆ ਰਹੇ ਤੇ ਜਿਹੜਾ ਪੋਲਿਊਸ਼ਨ ਹੈ ਉਹ ਘੱਟ ਕਰਨ।